ਇੱਕ ਗਰੀਬ ਪਰਿਵਾਰ ਦੀ ਰਾਤੋਂ ਰਾਤ ਚਮਕੀ ਕਿਸਮਤ, ਢਾਈ ਕਰੋੜ ਰੁਪਏ ਦੀ ਲੱਗੀ ਲਾਟਰੀ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ। ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਆਦਮਪੁਰ ਕਸਬੇ ਦੇ ਵਿੱਚ ਰਹਿਣ ਵਾਲਾ ਇੱਕ ਗਰੀਬ ਪਰਿਵਾਰ, ਜਿਸ ਦੀ ਰਾਤੋਂ ਰਾਤ ਕਿਸਮਤ ਚਮਕ ਜਾਂਦੀ ਹੈ। ਇੱਕ ਕਰੋੜ ਨਹੀਂ, ਦੋ ਕਰੋੜ ਨਹੀਂ, ਸਗੋਂ ਢਾਈ ਕਰੋੜ ਰੁਪਏ ਦੀ ਲਾਟਰੀ ਇਸ ਪਰਿਵਾਰ ਨੇ ਜਿੱਤੀ ਹੈ। ਦੱਸ ਦਈਏ ਕਿ ਸਤਾਹਠ ਸਾਲਾ ਪ੍ਰੀਤਮ ਲਾਲ ਜੱਗੀ ਨੇ ਰੱਖੜੀ ਦੇ ਮੌਕੇ ਤੇ ਇਹ ਲਾਟਰੀ ਟਿਕਟ ਸਿਰਫ ਪੰਜ ਸੌ ਰੁਪਏ ਦੇ ਵਿੱਚ ਖਰੀਦੀ ਸੀ ਤੇ ਪ੍ਰੀਤਮ ਸਿੰਘ ਨੇ ਦੱਸਿਆ ਕਿ ਉਹ ਕਬਾੜੀਏ ਵਜੋਂ ਕੰਮ ਕਰਦਾ ਹੈ ਤੇ ਪਿਛਲੇ ਪੰਜਾਹ ਸਾਲਾਂ ਤੋਂ ਲਾਟਰੀ ਦੀਆਂ ਟਿਕਟਾਂ ਖਰੀਦੀਆਂ ਜਾ ਰਹੀਆਂ ਸਨ, ਪਰ ਉਸ ਨੂੰ ਇਸ ਵਕਤ ਕੋਈ ਵੀ ਉਮੀਦ ਨਹੀਂ ਸੀ। ਪੂਰੀ ਤਰ੍ਹਾਂ ਦੇ ਨਾਲ ਹਤਾਸ਼ ਤੇ ਨਿਰਾਸ਼ ਸੀ। ਉਸ ਨੂੰ ਲੱਗਦਾ ਸੀ ਕਿ ਸ਼ਾਇਦ ਇਸ ਵਾਰ ਵੀ ਕਿਸਮਤ ਉਸ ਦਾ ਸਾਥ ਨਹੀਂ ਦੇਗੀ, ਪਰ ਇਸ ਵਕਤ ਖੁਸ਼ੀ ਦੀ ਲਹਿਰ ਘਰ ਦੇ ਵਿੱਚ ਛਾਈ ਹੋਈ ਹੈ, ਕਿਉਂਕਿ ਇਸ ਵਾਰ ਉਸ ਦੀ ਲਾਟਰੀ ਨਿਕਲ ਚੁੱਕੀ ਹੈ। ਅ, ਜਿੰਨੀ ਵੀ ਗਰੀਬੀ ਸੀ ਘਰ ਦੇ ਅੰਦਰ, ਉਹ ਸਾਰੀ ਦੀ ਸਾਰੀ ਹੁਣ ਖਤਮ ਹੋ ਚੁੱਕੀ ਹੈ। ਪਰਿਵਾਰਕ ਮੈਂਬਰ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ। ਤਸਵੀਰਾਂ ਉਸੇ ਪਰਿਵਾਰ ਦੀਆਂ ਨੇ ਜਿਨ੍ਹਾਂ ਦੀ ਢਾਈ ਕਰੋੜ ਰੁਪਏ ਦੀ ਲਾਟਰੀ ਨਿਕਲੀ ਹੈ। ਦੱਸ ਦਈਏ ਕਿ ਪ੍ਰੀਤਮ ਨਾਮ ਦੇ ਸ਼ਖਸ ਦੇ ਵੱਲੋਂ ਆਪਣੇ ਨਾਮ ਤੇ ਨਹੀਂ, ਸਗੋਂ ਆਪਣੀ ਪਤਨੀ ਅਨੀਤਾ ਜੱਗੀ ਉਰਫ ਬਬਲੀ ਦੇ ਨਾਮ ਤੇ ਇਹ ਟਿਕਟ ਖਰੀਦੀ ਗਈ ਸੀ, ਜੋ ਕਿ ਨਿਕਲ ਆਉਂਦੀ ਹੈ। ਇੱਕ ਵਾਰ ਰੁਖ ਕਰਦੇ ਹਾਂ ਇਸ ਪਰਿਵਾਰ ਦੇ ਬਿਆਨਾਂ ਦਾ ਕਿ ਆਖਿਰਕਾਰ ਉਹਨਾਂ ਨੇ ਆਪਣੀ ਖੁਸ਼ੀ ਦਾ ਇਜ਼ਹਾਰ ਕਿਹਨਾਂ ਲਫ਼ਜ਼ਾਂ ਦੇ ਵਿੱਚ ਕੀਤਾ ਹੈ।
ਦੀ ਕਿਰਪਾ ਜੀ ਵਾਹਿਗੁਰੂ ਦੀ, ਮਾਲਕ ਦੀ ਬੜੀ ਮਿਹਰ ਹੋਈ ਹੈ। ਅਸੀਂ ਸੋਚਿਆ ਵੀ ਨਹੀਂ ਸੀ ਆਪਣੇ ਸੁਪਨੇ ਵਿੱਚ ਕਿ ਅਸੀਂ ਇਹ ਦਿਨ ਦੇਖਾਂਗੇ, ਲੇਕਿਨ ਈਸ਼ਵਰ ਨੇ ਬੜੀ ਮਿਹਰ ਕੀਤੀ ਹੈ। ਅਸੀਂ ਗਰੀਬੀ ਵੀ ਬੇਤਹਾਸ਼ਾ ਦੇਖੀ ਹੈ, ਕਿਉਂਕਿ ਅਸੀਂ ਕਿਰਾਏ ਦੇ ਮਕਾਨਾਂ 'ਚ ਅੱਜ ਦਿਨ ਤੱਕ ਹੀ ਰੁਲ ਰਹੇ ਹਾਂ। ਮਕਾਨ ਕਿਰਾਏ ਦਾ, ਦੁਕਾਨ ਕਿਰਾਏ ਦੀ। ਮੈਂ ਈਸ਼ਵਰ ਦੇ ਅੱਗੇ ਫਰਿਆਦ ਕੀਤੀ ਕਿ ਈਸ਼ਵਰ, ਤੂੰ ਸਾਨੂੰ ਇਸ ਤਰ੍ਹਾਂ ਹੀ ਭੇਜੇਗਾ, ਅਸੀਂ ਜਾ ਕੇ ਕੀ ਜਵਾਬ ਦੇਵਾਂਗੇ, ਇੱਕ ਮਕਾਨ ਵੀ ਬਣਾ ਸਕੇ। ਅਗਰ ਤੂੰ ਸਾਡੀ ਫਰਿਆਦ ਸੁਣ, ਤੂੰ ਸਾਰੀ ਦੁਨੀਆ ਦੇ ਕਿਰਪਾ ਕਰਦਾ, ਸਾਡੇ ਤੇ ਵੀ ਕਰ। ਐਸੀ ਕੋਈ ਗੱਲ ਨਹੀਂ, ਅਸੀਂ ਸਭ ਵਾਸਤੇ ਸੁੱਖ ਮੰਗਦੇ ਹਾਂ, ਪ੍ਰਭੂ ਸਭ ਨੂੰ ਦੇਵੇ। ਪਰ ਮਾਲਕ ਨੇ ਮੇਰੀ ਫਰਿਆਦ ਸੁਣ ਲਈ। ਅੱਜ ਮੈਨੂੰ ਢਾਈ ਕਰੋੜ ਦਾ ਬੰਪਰ ਦਿੱਤਾ ਹੈ। ਮੈਂ ਇਹ ਸੋਚਦਾ ਹਾਂ ਕਿ ਇਸ ਦੇ ਵਿੱਚੋਂ ਪੱਚੀ ਪਰਸੈਂਟ ਪੈਸਾ ਜੋ ਹੋਏਗਾ, ਉਹ ਮੈਂ ਧਾਰਮਿਕ ਕੰਮਾਂ ਤੇ ਲਾਵਾਂਗਾ। ਬਾਕੀ ਆ ਜੋ ਆਈ ਚਲਾਈ ਹੋਏਗੀ, ਜੋ ਉਹਦੇ ਚੋਂ ਬਚੇਗਾ ਪੈਸਾ, ਮੈਂ ਉਹ ਵੀ ਸੇਵਾ ਦੇ ਵਿੱਚ ਲਾ ਕੇ ਔਰ ਆਪਣਾ ਟਾਈਮ ਪਾਸ ਕਰਾਂਗਾ, ਕਿਉਂਕਿ ਅਗਰ ਮੈਂ ਕਿਸੇ ਨੂੰ ਸੁੱਖ ਨਹੀਂ ਦੇ ਸਕਦਾ, ਮਾਲਕ ਮੈਨੂੰ ਦੁੱਖ ਦੇਣ ਦੀ ਵੀ ਸ਼ਕਤੀ ਨਾ ਬਖਸ਼ੇ।
ਢਾਈ ਕਰੋੜ ਦੀ ਲਾਟਰੀ ਪਹਿਲਾਂ ਜਦੋਂ ਪਤਾ ਲੱਗਾ ਵੀ ਲੱਗ ਗਿਆ, ਕਿੱਦਾਂ ਦਾ ਲੱਗਾ ਜੀ?
ਹਾਂ, ਇਹ ਲੱਗਾ ਕਿ ਮੈਂ ਕਿਹਾ ਈਸ਼ਵਰ ਤੂੰ ਸਾਡੀ ਫਰਿਆਦ ਨੂੰ, ਆਮ ਕਹਾਵਤ ਹੈ ਕਿ ਬਾਰ੍ਹੀਂ ਸਾਲੀ ਰੱਬ ਰੂੜੀ ਦੀ ਵੀ ਸੁਣ ਲੈਂਦਾ ਹੈ, ਪਰ ਲੇਕਿਨ ਅੱਜ ਤਾਂ ਬਾਰਾਂ ਨਹੀਂ, ਅਠਤਾਲੀ ਸਾਲ ਤੋਂ ਵੀ ਉੱਤੇ ਹੋ ਗਏ, ਪੰਜਾਹ ਸਾਲ ਹੋ ਗਏ ਪੂਰੇ ਪੰਜਾਹ ਸਾਲ ਹੋ ਗਏ। ਜਦੋਂ ਇੱਕ ਦੋ ਰੁਪਏ ਦਾ ਟਿਕਟ ਹੁੰਦਾ ਸੀਗਾ, ਪੰਜ ਦਾ, ਦਸ ਦਾ, ਫਿਰ ਪੰਜਾਹ ਦਾ ਵੀ ਹੋਇਆ, ਸੌ ਦਾ ਵੀ ਹੋਇਆ। ਇਸ ਵਕਤ ਪੰਜ ਸੌ ਦਾ ਟਿਕਟ ਸੀ। ਮੇਰਾ ਧਿਆਨ ਨਹੀਂ ਸੀ ਪਾਉਣ ਦਾ, ਲੇਕਿਨ ਘਰ ਵਾਲੀ ਮੇਰੀ ਕਹਿਣ ਲੱਗੀ, ਜੇ ਇੰਨੇ ਪੈਸੇ ਗਵਾਏ, ਚਲੋ ਇੱਕ ਟਿਕਟ ਹੋਰ ਪਾ ਲਓ।
ਲੇਕਿਨ ਸ਼ਾਇਦ ਕਿਸੇ ਦੇ ਪੈਰਾਂ ਦੇ ਪਿੱਛੇ ਮਾਲਕ ਨੇ ਸਾਡੀ ਵੀ ਸੁਣ ਲਈ ਹੈ। ਅੱਜ ਮੈਂ ਬੜਾ ਖੁਸ਼ ਹਾਂ। ਮੈਂ ਇਹੀ ਸੋਚਦਾ ਕਿ ਮੈਂ ਜਿਹੜਾ ਇਹ ਪੈਸਾ ਆਏਗਾ, ਇਹ ਬੇਅਰਥ ਨਾ ਜਾਵੇ, ਕਿਸੇ ਗਲਤ ਪਾਸੇ ਨਾ ਲੱਗੇ, ਇਹ ਅੱਛੇ ਪਾਸੇ ਲੱਗੇ, ਕੋਈ ਅਸੀਸ ਦੇਗਾ। ਅਗਰ ਬੁਰੇ ਪਾਸੇ ਲੱਗੇਗਾ ਤੇ ਮੇਰੇ ਮਨ ਵਿੱਚ ਆਤਮਿਕ ਸ਼ਾਂਤੀ ਨਹੀਂ ਹੋਏਗੀ। ਮੈਂ ਇਹ ਅਰਦਾਸ ਕਰਦਾ ਹਾਂ ਕਿ ਪ੍ਰਭੂ ਸਭ ਤੇ ਭਲਾ ਕਰੇ।